ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣਾ ਟੌਪਿਕ ਲੈ ਕੇ ਆਏ ਹਾਂ, ਬਹੁਤ ਵਧੀਆ ਵੀਡੀਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹਿਲਾਂ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਕੋਈ ਵੀ ਇਸ ਵੀਡੀਓ ਦਾ ਲਾਭ ਲੈ ਸਕੇ। ਸੋ ਦੋਸਤੋ, ਛੋਟੀਆਂ ਛੋਟੀਆਂ ਵੀਡੀਓਜ਼ ਹੁੰਦੀਆਂ ਨੇ ਸਾਡੇ ਚੈਨਲ ਤੇ, ਤੁਸੀਂ ਬਹੁਤ ਪਿਆਰ ਦੇ ਰਹੇ ਹੋ ਚੈਨਲ ਨੂੰ, ਹਨਾ, ਬਹੁਤ ਵਧੀਆ ਲੱਗਦਾ ਜਦੋਂ ਰਿਸਪੌਂਸ ਮਿਲਦਾ ਆ। ਤੇ ਅੱਜ ਆਪਾਂ ਗੱਲ ਕਰਾਂਗੇ ਜੀ, ਇੱਕ ਮੈਂ ਵੀਡੀਓ ਪਾਈ ਸੀਗੀ ਮੂਰਖ ਬੰਦਿਆਂ ਤੇ ਵੀ ਮੂਰਖ ਬੰਦੇ ਦੀਆਂ ਕੀ ਨਿਸ਼ਾਨੀਆਂ ਹੁੰਦੀਆਂ। ਅੱਜ ਆਪਾਂ ਗੱਲ ਕਰਾਂਗੇ ਸਿਆਣੇ ਬੰਦੇ, ਸਮਝਦਾਰ ਬੰਦੇ ਤੇ ਮੂਰਖ ਬੰਦੇ ਵਿੱਚ ਫਰਕ। ਵੈਸੇ ਤਾਂ ਸਿੱਧੀ ਜਿਹੀ ਗੱਲ ਹੀ ਆ, ਸਿਆਣਾ ਬੰਦਾ ਤੇ ਮੂਰਖ ਬੰਦੇ 'ਚ ਹਨਾ ਵੀ ਬਹੁਤ ਜ਼ਿਆਦਾ ਫਰਕ ਹੁੰਦਾ, ਪਰ ਜਿਹੜੀਆਂ ਕੁਝ ਖਾਸ ਚੀਜ਼ਾਂ ਨੇ ਹਨਾ, ਜਿਨ੍ਹਾਂ ਬਾਰੇ ਅੱਜ ਆਪਾਂ ਡਿਸਕਸ ਕਰਾਂਗੇ ਵੀ ਸਿਆਣੇ ਬੰਦੇ 'ਚ ਆਹ ਚੀਜ਼ ਹੁੰਦੀ ਆ ਤੇ ਉਹਦੇ ਆਪੋਜ਼ਿਟ ਮੂਰਖ ਬੰਦਾ ਇਦਾਂ ਕਰਦਾ ਹਨਾ। ਅੱਜ ਆਪਾਂ ਇਸ ਬਾਰੇ ਡਿਸਕਸ ਕਰਾਂਗੇ। ਸੋ ਦੋਸਤੋ, ਸਭ ਤੋਂ ਪਹਿਲੇ ਨੰਬਰ ਤੇ ਤਾਂ ਜਿਹੜਾ ਸਮਝਦਾਰ ਬੰਦਾ, ਸਿਆਣਾ ਬੰਦਾ ਹੁੰਦਾ, ਜਿਹਨੂੰ ਆਪਾਂ ਸਮਝਦਾਰ ਕਹਿੰਦੇ ਆ ਹਨਾ, ਉਹ ਕੀ ਹੁੰਦਾ, ਉਹ ਜੇ ਕੋਈ ਥਰਡ ਪਰਸਨ ਉਸ ਬੰਦੇ ਨੂੰ ਸਲਾਹ ਦੇ ਰਿਹਾ ਹੁੰਦਾ ਕਿਸੇ ਚੀਜ਼ ਨੂੰ ਲੈ ਕੇ ਹਨਾ, ਤਾਂ ਜਿਹੜਾ ਸਿਆਣਾ ਬੰਦਾ ਉਹਦੀ ਗੱਲ ਪ੍ਰੋਪਰ ਤਰੀਕੇ ਨਾਲ ਸੁਣਦਾ ਆ। ਗੱਲ ਸੁਣਨ ਤੋਂ ਬਾਅਦ ਉਹ ਡਿਸੀਜਨ ਲੈਂਦਾ ਵੀ ਹਾਂ ਯਾਰ, ਮੈਨੂੰ ਇਹ ਚੀਜ਼ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਹਨਾ। ਇਹਦੇ ਆਪੋਜ਼ਿਟ ਜਿਹੜਾ ਮੂਰਖ ਬੰਦਾ ਹੁੰਦਾ, ਜੇ ਉਹਨੂੰ ਕੋਈ ਸਲਾਹ ਦਿੰਦਾ ਤਾਂ ਉਹ ਅੱਗੋਂ ਉਸ ਨੂੰ ਉਲਟ ਜਵਾਬ ਦਿੰਦਾ ਵੀ ਯਾਰ ਤੂੰ ਬਾਹਲਾ ਸਿਆਣਾ ਹੈ, ਤੈਨੂੰ ਜ਼ਿਆਦਾ ਪਤਾ ਹੈ, ਮੈਨੂੰ ਪਤਾ ਮੈਂ ਕੀ ਕਰਨਾ ਹਨਾ। ਇਹ ਮੂਰਖ ਬੰਦੇ ਦੀ ਨਿਸ਼ਾਨੀ ਹੁੰਦੀ ਆ ਹਨਾ। ਸਿਆਣਾ ਬੰਦਾ ਤਾਂ ਉਸ ਚੀਜ਼ ਨੂੰ ਐਬਜ਼ਰਵ ਕਰ ਲੈਂਦਾ ਆਪਣੇ ਆਪ 'ਚ ਹਨਾ, ਵੀ ਚੱਲ ਮੈਂ ਸੋਚੂੰਗਾ, ਇਸ ਤੇ ਵਿਚਾਰ ਕਰੂੰਗਾ ਵੀ ਇਹ ਸਹੀ ਹੈ ਜਾਂ ਗਲਤ ਆ। ਪਰ ਜਿਹੜਾ ਮੂਰਖ ਬੰਦਾ ਹੁੰਦਾ, ਉਹ ਅਗਲੇ ਬੰਦੇ ਨੂੰ ਗਲਤ ਠਹਿਰਾਉਂਦਾ ਵੀ ਨਹੀਂ ਯਾਰ, ਇਹ ਸਹੀ ਨਹੀਂ ਹੈ, ਵੀ ਤੂੰ ਗਲਤ ਮੇਰੀ ਰਾਏ ਦੇ ਰਿਹਾ ਮੈਨੂੰ ਹਨਾ। ਬਾਕੀ ਹਰੇਕ ਦੀ ਆਪਣੀ ਸਮਝ ਹੁੰਦੀ ਆ। ਤੇ ਦੂਸਰੇ ਨੰਬਰ ਤੇ ਆਪਾਂ ਗੱਲ ਕਰਾਂਗੇ, ਜਿਹੜਾ ਸਮਝਦਾਰ ਬੰਦਾ ਹੁੰਦਾ ਨਾ, ਉਹਨੂੰ ਸਮੇਂ ਦੀ ਵੈਲਿਊ ਬਹੁਤ ਪਤਾ ਹੁੰਦੀ ਆ ਤੇ ਡਿਸਿਪਲਿਨ ਦਾ ਪੱਕਾ ਹੁੰਦਾ ਜਿਹੜਾ ਸਮਝਦਾਰ ਸਿਆਣਾ ਬੰਦਾ ਹੁੰਦਾ। ਇਸ ਤੋਂ ਆਪੋਜ਼ਿਟ ਜਿਹੜਾ ਮੂਰਖ ਬੰਦਾ ਹੁੰਦਾ, ਨਾ ਤਾਂ ਉਹਨੂੰ ਸਮੇਂ ਦੀ ਕੀਮਤ ਦਾ ਪਤਾ ਹੁੰਦਾ ਵੀ ਸਮਾਂ ਕਿੰਨਾ ਕੀਮਤੀ, ਉਹਦੀ ਕੀ ਵੈਲਿਊ ਆ, ਤੇ ਨਾ ਹੀ ਉਹ ਡਿਸਿਪਲਿਨ ਵਿੱਚ ਰਹਿ ਕੇ ਕੋਈ ਕੰਮ ਕਰਦਾ। ਸਿਆਣੇ ਬੰਦੇ ਨੇ ਕੋਈ ਵੀ ਕੰਮ ਕਰਨਾ, ਜਿਹੜੇ ਟਾਈਮ ਤੇ ਕਰਨਾ, ਉਹਨੇ ਕਰ ਲੈਣਾ। ਉਹਨੇ ਇਹ ਨਹੀਂ ਕਹਿਣਾ ਵੀ ਯਾਰ ਅੱਜ ਦਾ ਕੰਮ ਮੈਂ ਕੱਲ੍ਹ ਤੇ ਛੱਡ ਦੂੰ। ਇਹਦੇ ਆਪੋਜ਼ਿਟ ਹੀ ਜਿਹੜਾ ਮੂਰਖ ਬੰਦਾ ਹੁੰਦਾ ਆ, ਉਹਨੇ ਕੀ ਕਰਨਾ, ਅੱਜ ਦਾ ਕੰਮ ਲਟਕਾਈ ਜਾਣਾ, ਲਟਕਾਈ ਜਾਣਾ, ਅੱਜ ਨਹੀਂ ਚੱਲ ਕੱਲ੍ਹ ਨਹੀਂ, ਕੱਲ੍ਹ ਨਹੀਂ ਯਾਰ ਪਰਸੋਂ ਨਾ, ਕਿਉਂਕਿ ਉਹਨੂੰ ਸਮੇਂ ਦੀ ਵੈਲਿਊ ਦਾ ਹੀ ਨਹੀਂ ਪਤਾ ਹੁੰਦਾ। ਠੀਕ ਹੈ ਜੀ। ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਸਿਆਣਾ ਬੰਦਾ ਹੁੰਦਾ ਜਿਹੜਾ, ਉਹ ਬਹਿਸਬਾਜ਼ੀ ਤੋਂ, ਲੜਾਈ ਝਗੜੇ ਤੋਂ ਦੂਰ ਰਹਿਣਾ ਚਾਹੁੰਦਾ ਹੈ। ਠੀਕ ਹੈ ਜੀ। ਇਸ ਦੇ ਆਪੋਜ਼ਿਟ ਜਿਹੜਾ ਮੂਰਖ ਬੰਦਾ ਹੁੰਦਾ, ਉਹ ਤਾਂ ਕਹਿੰਦਾ ਮੈਨੂੰ ਮੌਕਾ ਮਿਲੇ ਬਸ ਲੜਨ ਦਾ ਹਨਾ। ਗੱਲ ਇਸ ਤਰ੍ਹਾਂ ਵੀ ਜਦੋਂ ਕਿਸੇ ਨਾਲ ਨੋਕ ਝੋਂਕ ਹੋ ਜਾਂਦੀ ਆ, ਆਪਾਂ ਇਹ ਨਹੀਂ ਕਹਿੰਦੇ ਵੀ ਸਿਆਣੇ ਬੰਦੇ ਦੀ ਕਿਸੇ ਨਾਲ ਨੋਕ ਝੋਂਕ ਨਹੀਂ ਹੁੰਦੀ। ਮੰਨ ਲਓ ਸਿਆਣੇ ਬੰਦੇ ਦੀ ਕਿਸੇ ਨਾਲ ਨੋਕ ਝੋਂਕ ਹੋਈ ਕਿਸੇ ਗੱਲੋਂ, ਤਾਂ ਸਿਆਣਾ ਬੰਦਾ ਕਹਿੰਦਾ ਯਾਰ ਮੈਂ ਬਹਿਸ ਨਹੀਂ ਕਰਨੀ ਹੈਗੀ, ਮੈਨੂੰ ਹੋਰ ਵੀ ਬਹੁਤ ਕੰਮ ਨੇ ਹਨਾ। ਉਹ ਕਹਿੰਦਾ ਠੀਕ ਹੈ ਯਾਰ, ਤੂੰ ਜਿੱਤਿਆ, ਮੈਂ ਹਾਰਿਆ। ਠੀਕ ਹੈ। ਸਿਆਣਾ ਬੰਦਾ ਇੰਨੀ ਗੱਲ ਕਹਿ ਕੇ ਆਪਣਾ ਪਾਸੇ ਹੋ ਜਾਂਦਾ, ਕਿਉਂਕਿ ਉਹਨੂੰ ਪਤਾ ਉਹਦਾ ਸਮਾਂ ਬਹੁਤ ਕੀਮਤੀ ਆ। ਇਹਦੇ ਆਪੋਜ਼ਿਟ ਜੇ ਮੂਰਖ ਬੰਦੇ ਦੀ ਕਿਸੇ ਨਾਲ ਨੋਕ ਝੋਕ ਹੋ ਗਈ, ਤਾਂ ਉਹ ਕੀ ਕਰਦਾ, ਲੱਸੀ ਵਾਂਗੂ ਜਿੱਦਾਂ ਲੱਸੀ ਨੂੰ ਪਾਣੀ ਪਾ ਕੇ ਵਧਾਈ ਜਾਂਦੇ ਆ, ਉਦਾਂ ਹੀ ਉਹ ਬਹਿਸ ਦੇ ਵਿੱਚੋਂ ਕੋਈ ਨਾ ਕੋਈ ਵਰਡ, ਕੋਈ ਨਾ ਕੋਈ ਗੱਲ, ਕੋਈ ਨਾ ਕੋਈ ਗੱਲ ਉਹਨੇ ਅੱਗੋਂ ਕੱਢੀ ਜਾਣੀ ਆ ਤੇ ਬਹਿਸ ਨੂੰ ਆਪਣੀ ਨੂੰ ਵਧਾਈ ਜਾਣਾ। ਕਿ ਉਹਦਾ ਮੇਨ ਮਕਸਦ ਇਹ ਹੁੰਦਾ ਕਿ ਯਾਰ ਮੈਂ ਹੀ ਸਹੀ ਹਾਂ, ਜੇ ਬਹਿਸ ਹੋ ਰਹੀ ਹੈ ਤਾਂ ਉਹਦੇ ਵਿੱਚ ਮੈਂ ਹੀ ਜਿੱਤਾਂ, ਅਗਲਾ ਆਪਣੇ ਆਪ ਹੀ ਨਾ ਦੂਰ ਹੋ ਜਾਏ। ਇਹ ਫਰਕ ਹੁੰਦਾ ਸਿਆਣੇ ਬੰਦੇ ਤੇ ਮੂਰਖ ਬੰਦੇ 'ਚ। ਤੇ ਚੌਥੇ ਨੰਬਰ ਤੇ ਆਪਾਂ ਗੱਲ ਕਰਾਂਗੇ, ਜਿਹੜਾ ਸਿਆਣਾ ਬੰਦਾ, ਸਮਝਦਾਰ ਬੰਦਾ ਹੁੰਦਾ, ਉਹਨੇ ਜਿਹੜਾ ਵੀ ਕੰਮ ਕਰਨਾ, ਉਹਦਾ ਉਸ ਚੀਜ਼ ਤੇ ਫੋਕਸ ਪੂਰਾ ਹੁੰਦਾ, ਕੰਸੰਟਰੇਟ ਪੂਰਾ ਹੁੰਦਾ ਹੈ ਹਨਾ। ਉਹ ਆਪਣਾ ਪੂਰੀ ਜਾਣੀ ਕਿ ਜਾਨ ਲਾ ਦਿੰਦਾ ਉਸ ਕੰਮ ਨੂੰ ਪੂਰਾ ਕਰਨ ਵਾਸਤੇ। ਇਸ ਦੇ ਆਪੋਜ਼ਿਟ ਜਿਹੜਾ ਮੂਰਖ ਬੰਦਾ ਹੁੰਦਾ, ਉਹ ਜੋ ਤੋਂ ਜੇ ਇੱਕ ਚੀਜ਼ ਨਾ ਹੋਈ, ਉਹਨੇ ਕਹਿਣਾ ਛੱਡ ਯਾਰ ਛੱਡ, ਨਹੀਂ ਹੁੰਦੀ, ਰਹਿਣ ਦੇ ਹਨਾ। ਬਸ ਜਾਣੀ ਕਿ ਉਹਨੂੰ ਇਹ ਨਹੀਂ ਮੈਂ ਇਹ ਚੀਜ਼ ਨੂੰ ਕਰਾਂ ਹਨਾ, ਆਪਣਾ ਇੱਕ ਪੈਸ਼ਨ ਦਿਖਾਵਾਂ ਵੀ ਯਾਰ ਜੀ ਕਿਉਂ ਨਹੀਂ ਹੋ ਰਹੀ, ਉਹਨੂੰ ਮੈਂ ਕਿੱਦਾਂ ਕਰਾਂ। ਸੋ ਇਹ ਕੁਛ ਚਾਰ ਪੰਜ ਤੁਹਾਨੂੰ ਮੈਂ ਗੱਲਾਂ ਦੱਸੀਆਂ ਜਿਹੜੀਆਂ ਸਿਆਣੇ ਬੰਦੇ ਤੇ ਮੂਰਖ ਬੰਦੇ ਵਿੱਚ ਫਰਕ ਹੁੰਦਾ ਆ। ਹੁਣ ਤੁਹਾਡੇ ਆਲੇ ਦੁਆਲੇ ਕਿੱਦਾਂ ਦੇ ਲੋਕ ਰਹਿੰਦੇ ਆ, ਉਹ ਤੁਸੀਂ ਦੇਖਣਾ ਨਾ, ਉਹ ਵੀ ਸਿਆਣੇ ਆ ਕਿ ਮੂਰਖ ਆ, ਤੁਸੀਂ ਕਿਹਨਾਂ ਨਾਲ ਵਿਚਰਨਾ, ਸਿਆਣੇ ਬੰਦਿਆਂ ਨਾਲ ਕਿ ਮੂਰਖਾਂ ਨਾਲ। ਸੋ ਇੱਥੇ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।